ਪੰਜਾਬ ਸਰਕਾਰ ਵੱਲੋਂ ਇੱਕ ਵਾਰ ਫਿਰ ਜਲੰਧਰ ਦਿਹਾਤੀ ਪੁਲਿਸ ਦੇ ਐਸਐਸਪੀ ਦਾ ਤਬਾਦਲਾ ਕਰ ਦਿੱਤਾ ਹੈ। ਪਿਛਲੇ ਇੱਕ ਮਹੀਨੇ ਦੇ ਵਿੱਚ ਤੀਜੀ ਵਾਰ ਕਿਸੇ ਪੀਪੀਐਸ ਆਫੀਸਰ ਨੂੰ ਬਤੌਰ ਜਲੰਧਰ ਦਿਹਾਤੀ ਦਾ ਐਸਐਸਪੀ ਦੇ ਤੌਰ ਤੇ ਕੰਮ ਕਰਨ ਦਾ ਮੌਕਾ ਮਿਲਿਆ। ਮਤਲਬ ਇੱਕ ਮਹੀਨੇ ਦੇ ਵਿੱਚ ਤੀਜਾ ਐਸਐਸਪੀ ਸਰਕਾਰ ਵੱਲੋਂ ਲਗਾਇਆ ਗਿਆ। ਕੀ ਉੱਥੇ ਐਸਐਸਪੀ ਖੁਦ ਹੀ ਨਹੀਂ ਲੱਗ ਰਹੇ, ਜਾਂ ਫਿਰ ਸਰਕਾਰ ਨੂੰ ਕੋਈ ਮਨਪਸੰਦ ਐਸਐਸਪੀ ਨਹੀਂ ਲੱਭ ਰਿਹਾ, ਜਾਂ ਫਿਰ ਜਲੰਧਰ ਦੇ ਵਿੱਚ aam aadmi party ਦੇ ਜਿਹੜੇ ਵਿਧਾਇਕ ਨੇ ਉਹਨਾਂ ਦੀ ਚੁਆਇਸ ਦੇ ਮੁਤਾਬਕ ਸਰਕਾਰ ਨੂੰ ਐਸਐਸਪੀ ਲਾਉਣੇ ਪੈ ਰਹੇ ਨੇ ਜਾਂ ਫਿਰ ਬਦਲਣੇ ਪੈ ਰਹੇ ਨੇ? ਇੱਕ ਮਹੀਨੇ 'ਚ ਤੀਜੀ ਵਾਰ ਜਿਹੜਾ ਐਸਐਸਪੀ ਬਦਲਿਆ, ਉਹਦੇ ਨਾਲ ਇੱਕ ਵਾਰ ਫਿਰ ਚਰਚਾ ਹੋ ਗਈ ਕਿ ਆਖਿਰ ਕੀ ਵਜ੍ਹਾ ਕਿ ਜਲੰਧਰ ਦਿਹਾਤੀ ਦੇ ਵਿੱਚ ਸਰਕਾਰ ਨੂੰ ਕਿਉਂ ਨਹੀਂ ਕੋਈ ਮਨਪਸੰਦ ਐਸਐਸਪੀ ਲੱਭ ਰਿਹਾ। ਕੁਝ ਚਿਰ ਪਹਿਲਾਂ ਹੀ ਪੰਜਾਬ ਸਰਕਾਰ ਵੱਲੋਂ ਗੁਰਮੀਤ ਸਿੰਘ ਨੂੰ ਐਸਐਸਪੀ ਜਲੰਧਰ ਦਿਹਾਤੀ ਲਗਾਇਆ ਗਿਆ ਸੀ। ਉਹਨਾਂ ਦਾ ਤਬਾਦਲਾ ਕਰਕੇ ਹੁਣ ਉਹਨਾਂ ਦੀ ਜਗ੍ਹਾ ਹਰਵਿੰਦਰ ਸਿੰਘ ਵਿਰਕ ਨੂੰ ਐਸਐਸਪੀ ਲਗਾਇਆ ਗਿਆ। ਜਲੰਧਰ ਦਿਹਾਤੀ ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਨਵੇਂ ਐਸਐਸਪੀ ਦੀ ਸਿਲੈਕਸ਼ਨ ਕਰਨੀ ਸਰਕਾਰ ਵਾਸਤੇ ਇਵੇਂ ਲੱਗਦਾ ਕਿ ਇੱਕ ਵੱਡੀ ਗੱਲ ਬਣ ਗਈ ਆ। ਪਿਛਲੇ ਇੱਕ ਮਹੀਨੇ ਦੇ ਵਿੱਚ ਜਲੰਧਰ ਦਿਹਾਤੀ ਪੁਲਿਸ ਨੂੰ ਤੀਸਰਾ ਐਸਐਸਪੀ ਮਿਲ ਗਿਆ। ਪੰਜਾਬ ਨੇ ਜਲੰਧਰ ਲਈ ਦੇਰ ਰਾਤ ਨਵਾਂ ਐਸਐਸਪੀ ਨਿਯੁਕਤ ਕਰ ਦਿੱਤਾ ਹੈ। ਜਲੰਧਰ ਦਿਹਾਤੀ ਪੁਲਿਸ ਵਾਸਤੇ ਹੁਣ ਨਵੇਂ ਐਸਐਸਪੀ ਜਿਹੜੇ ਕੰਮ ਦੇਖਣਗੇ, ਉਹਨਾਂ ਦਾ ਨਾਮ ਜਿਹੜਾ ਵਾ ਹਰਵਿੰਦਰ ਸਿੰਘ ਵਿਰਕ ਹੈ, ਜਦ ਕਿ ਉਹਨਾਂ ਦੀ ਜਗ੍ਹਾ ਜਿਹੜੇ ਪਹਿਲਾਂ ਲੱਗੇ ਸੀ ਉਹ ਗੁਰਮੀਤ ਸਿੰਘ ਆ, ਉਹਨਾਂ ਦਾ ਤਬਾਦਲਾ ਕਰ ਦਿੱਤਾ ਹੈ। ਹੁਣ ਗੁਰਮੀਤ ਸਿੰਘ ਦੀ ਜਗ੍ਹਾ ਪੀਪੀਐਸ ਆਫੀਸਰ ਹਰਵਿੰਦਰ ਸਿੰਘ ਵਿਰਕ ਨੂੰ ਜਲੰਧਰ ਦਿਹਾਤੀ ਪੁਲਿਸ ਦਾ ਨਵਾਂ ਐਸਐਸਪੀ ਲਾ ਦਿੱਤਾ। ਅੱਜ ਨਵੇਂ ਐਸਐਸਪੀ ਹਰਵਿੰਦਰ ਸਿੰਘ ਵਿਰਕ ਬਤੌਰ ਐਸਐਸਪੀ ਆਪਣਾ ਅਹੁਦਾ ਸੰਭਾਲਣਗੇ। ਜਾਣਕਾਰੀ ਅਨੁਸਾਰ ਜਲੰਧਰ ਦਿਹਾਤੀ ਪੁਲਿਸ ਦੇ ਜਿਹੜੇ ਪਹਿਲਾਂ ਐਸਐਸਪੀ ਰਹੇ ਨੇ, ਮਤਲਬ ਇੱਕ ਮਹੀਨੇ ਦੇ ਵਿੱਚ ਉਹ ਸਭ ਤੋਂ ਪਹਿਲਾਂ ਉੱਥੇ ਹਰ ਕਮਲਪ੍ਰੀਤ ਸਿੰਘ ਖੱਖ ਉਹਨਾਂ ਨੂੰ ਲਗਾਇਆ ਗਿਆ ਸੀ ਤੇ ਉਹਨਾਂ ਦਾ ਤਬਾਦਲਾ ਕਰ ਦਿੱਤਾ ਸੀ। ਹਰ ਕਮਲਪ੍ਰੀਤ ਸਿੰਘ ਖੱਖ ਦੀ ਜਗ੍ਹਾ ਪੰਜਾਬ ਸਰਕਾਰ ਨੇ ਪੀਪੀਐਸ ਅਫਸਰ ਗੁਰਮੀਤ ਸਿੰਘ ਨੂੰ ਹੀ ਬਤੌਰ ਜ਼ਿਲ੍ਹੇ ਦੀ ਜ਼ਿੰਮੇਵਾਰੀ ਦਿੱਤੀ ਸੀ, ਲੇਕਿਨ ਉਹਨਾਂ ਨੇ 4 ਮਾਰਚ ਨੂੰ ਬਤੌਰ ਐਸਐਸਪੀ ਅਹੁਦਾ ਸੰਭਾਲਿਆ ਸੀ, ਲੇਕਿਨ ਠੀਕ ਇੱਕ ਮਹੀਨੇ ਬਾਅਦ ਪੰਜਾਬ ਸਰਕਾਰ ਨੇ ਉਹਨਾਂ ਦਾ ਵੀ ਤਬਾਦਲਾ ਕਰ ਦਿੱਤਾ। ਪੰਜਾਬ ਸਰਕਾਰ ਵੱਲੋਂ ਪੀਪੀਐਸ ਅਧਿਕਾਰੀ ਗੁਰਮੀਤ ਸਿੰਘ ਨੂੰ ਉਹਨਾਂ ਦੇ ਅਹੁਦੇ ਤੇ, ਮਤਲਬ ਐਸਐਸਪੀ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ ਤੇ ਹੁਣ ਉਹਨਾਂ ਨੂੰ ਪਟਿਆਲਾ ਰੇਂਜ ਦੇ ਸੀਆਈਡੀ ਵਿੰਗ ਦਾ ਏਆਈਜੀ ਨਿਯੁਕਤ ਕਰ ਦਿੱਤਾ ਹੈ, ਜਦਕਿ ਉਕਤ ਏਆਈਜੀ ਅਹੁਦੇ ਤੇ ਤੈਨਾਤ ਰਹੇ ਪੀਪੀਐਸ ਅਧਿਕਾਰੀ ਹਰਵਿੰਦਰ ਸਿੰਘ ਵਿਰਕ ਨੂੰ ਜਲੰਧਰ ਦਾ ਨਵਾਂ ਐਸਐਸਪੀ ਲਗਾ ਦਿੱਤਾ ਤੇ ਇੱਕ ਮਹੀਨੇ ਦੇ ਵਿੱਚ ਜਲੰਧਰ ਦਿਹਾਤੀ ਪੁਲਿਸ ਨੂੰ ਇਹ ਤੀਸਰਾ ਐਸਐਸਪੀ ਮਿਲਿਆ। ਜਿਹੜੇ ਬੀਤੇ ਰਾਤ ਪੰਜਾਬ ਸਰਕਾਰ ਵੱਲੋਂ ਆਰਡਰ ਪਾਸ ਕੀਤੇ ਗਏ ਨੇ, ਉਹਦੇ 'ਚ ਕਿਹਾ ਗਿਆ ਸੀ ਕਿ ਗੁਰਮੀਤ ਸਿੰਘ ਜਿਹੜੇ ਪੀਪੀਐਸ ਆਫੀਸਰ ਨੇ, ਜਿਹੜੇ ਇਸ ਸਮੇਂ ਐਸਐਸਪੀ ਜਲੰਧਰ ਦਿਹਾਤੀ ਦੇ ਤੌਰ ਤੇ ਕੰਮ ਕਰ ਰਹੇ ਨੇ, ਹੁਣ ਉਹ ਜ਼ੋਨਲ ਏਆਈਜੀ ਸੀਆਈਡੀ ਪਟਿਆਲਾ ਵਿੰਗ ਦੇ ਤੌਰ ਤੇ ਕੰਮ ਕਰਨਗੇ, ਜਦ ਕਿ ਹਰਵਿੰਦਰ ਸਿੰਘ ਵਿਰਕ, ਜੋ ਜ਼ੋਨਲ ਏਆਈਜੀ ਸੀਆਈਡੀ ਪਟਿਆਲਾ ਵਿਖੇ ਕੰਮ ਕਰ ਰਹੇ ਸੀ, ਉਹ ਹੁਣ ਐਸਐਸਪੀ ਜਲੰਧਰ ਦੇ ਤੌਰ ਤੇ ਕੰਮ ਕਰਨਗੇ। ਇਹ ਬੀਤੇ ਰਾਤ ਪੰਜਾਬ ਦੇ ਵਧੀਕ ਮੁੱਖ ਸਕੱਤਰ ਗ੍ਰਹਿ ਵਿਭਾਗ ਅਲੋਕ ਸ਼ੇਖਰ ਹੋਣਾਂ ਵੱਲੋਂ ਜਿਹੜੇ ਨੇ ਆਦੇਸ਼ ਜਿਹੜੇ ਨੇ ਉਹ ਜਾਰੀ ਕੀਤੇ ਗਏ ਨੇ। ਹੁਣ ਸਵਾਲ ਹੈ ਕਿ ਆਖਰ ਇੱਕ ਮਹੀਨੇ ਦੇ ਵਿੱਚ ਤਿੰਨ ਐਸਐਸਪੀ ਬਦਲ ਦਿੱਤੇ ਗਏ ਨੇ। ਸਭ ਤੋਂ ਪਹਿਲਾਂ ਜਲੰਧਰ ਦਿਹਾਤੀ ਦਾ ਅਗਰ ਗੱਲ ਕੀਤੀ ਜਾਵੇ ਪੁਲਿਸ ਦੀ, ਤੇ ਇੱਕ ਮਹੀਨੇ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੇ ਐਸਐਸਪੀ ਲੱਗੇ ਸੀ, ਉਹ ਹਰਕਮਲਪ੍ਰੀਤ ਸਿੰਘ ਖੱਖ ਹੋਣੀਂ ਲਗਾਏ ਗਏ ਸੀ। ਉਹਨਾਂ ਨੂੰ ਹਾਲੇ ਕੁਝ ਹੀ ਚਿਰ ਹੋਇਆ ਸੀ ਕਿ ਉਹਨਾਂ ਦੀ ਜਗ੍ਹਾ 4 ਮਾਰਚ ਨੂੰ ਪੀਪੀਐਸ ਆਫੀਸਰ ਗੁਰਮੀਤ ਸਿੰਘ ਹੋਣਾਂ ਨੂੰ ਬਤੌਰ ਐਸਐਸਪੀ ਜਲੰਧਰ ਦਿਹਾਤੀ ਲਗਾਇਆ ਗਿਆ ਸੀ ਤੇ 4 ਅਪ੍ਰੈਲ ਨੂੰ, ਮਤਲਬ ਬੀਤੀ ਰਾਤ ਹੀ ਗੁਰਮੀਤ ਸਿੰਘ ਦੀ ਜਗ੍ਹਾ ਹਰਵਿੰਦਰ ਸਿੰਘ ਵਿਰਕ ਹੋਣਾਂ ਨੂੰ ਜਲੰਧਰ ਦਿਹਾਤੀ ਦਾ ਨਵਾਂ ਐਸਐਸਪੀ ਲਗਾ ਦਿੱਤਾ ਹੈ। ਹੁਣ ਸਵਾਲ ਹੈ ਕਿ ਕੀ ਨਵੇਂ ਜਿਹੜੇ ਐਸਐਸਪੀ ਜਲੰਧਰ ਦਿਹਾਤੀ ਲਗਾਏ ਗਏ ਨੇ ਹਰਵਿੰਦਰ ਸਿੰਘ ਵਿਰਕ, ਉਹ ਉੱਥੇ ਕਿੰਨਾ ਚਿਰ ਟਿਕਦੇ ਨੇ? ਕਿਉਂਕਿ ਚਰਚਾ ਕਿ ਅਗਰ ਇੱਕ ਮਹੀਨੇ ਦੇ ਵਿੱਚ ਤੀਜੇ ਐਸਐਸਪੀ ਲਗਾਏ ਗਏ ਨੇ ਤੇ ਲਾਜ਼ਮੀ ਤੌਰ ਤੇ ਕਿਤੇ ਨਾ ਕਿਤੇ ਮਹਿਸੂਸ ਕਰ ਰਹੇ ਨੇ ਜਲੰਧਰ ਦੇ ਲੋਕ ਕਿ ਸਰਕਾਰ ਤੇ ਕੁਝ ਵਿਧਾਇਕਾਂ ਦਾ ਜਾਂ ਕੁਝ ਮੰਤਰੀਆਂ ਦਾ ਦਬਾਅ ਹੋ ਸਕਦਾ। ਇਸੇ ਕਰਕੇ ਇੱਕ ਮਹੀਨੇ ਦੇ ਵਿੱਚ ਜਲੰਧਰ ਦਿਹਾਤੀ ਦੇ ਵਿੱਚ ਬਤੌਰ ਇਹ ਤੀਜਾ ਐਸਐਸਪੀ ਲਾਇਆ ਗਿਆ, ਜੋ ਹੁਣ ਹਰਵਿੰਦਰ ਸਿੰਘ ਵਿਰਕ, ਮੰਨਿਆ ਜਾ ਰਿਹਾ ਕਿ ਅੱਜ ਉਹ ਆਪਣਾ ਅਹੁਦਾ ਸੰਭਾਲ ਲੈਣਗੇ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।